ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸਾਡੇ YouTube channel Guru 13 TV ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਔਰ ਸਾਡਾ ਮਾਣ ਵਧਾਓ। ਆਓ ਇਤਿਹਾਸ ਨਾਲ ਜੁੜੀਏ। ਸੱਤਾ ਤੇ ਬਲਵੰਡ ਕਿਸ ਤਰ੍ਹਾਂ ਕੋਹੜ ਦੂਰ ਕੀਤਾ।
ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਘਰ ਦੂਜਾ, ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਇ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਇ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਊਪਰ ਪਾਰਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਣਹਾਰ, ਅਗਮ ਅਗਾਧ ਊਚਿ ਅਪਾਰ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਸਿਮਰ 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 ਜਨ ਸੋਇ, ਨਾਨਕ ਕਰਮ ਪ੍ਰਾਪਤ ਹੋਇ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੁ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਧੂਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਧੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ, ਤਿਲੰਗ ਰਾਗ ਘਰ ਦੂਜਾ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਐ ਅਕਾਲ ਪੁਰਖ ਪਰਮਾਤਮਾ, ਤੇਰੇ ਤੋਂ ਬਗੈਰ ਦੂਜਾ ਹੋਰ ਕੋਈ ਨਹੀਂ, ਔਰ ਜੋ ਕੁਝ ਤੂੰ ਕਰ ਰਿਹਾ ਹੈ ਤੇਰੀ ਰਜ਼ਾ ਦੇ ਵਿੱਚ ਹੁੰਦਾ ਹੈ। ਤੇਰਾ ਜ਼ੋਰ, ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੇਰੇ ਅੱਗੇ ਅਰਦਾਸ ਹੈ, ਤੇਰੇ ਤੇ ਜ਼ੋਰ ਹੈ, ਤੇਰੇ ਤੇ ਟੇਕ ਹੈ, ਔਰ ਸਦਾ ਹੀ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ, ਉਹਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ, ਉਸ ਦੇ ਹੁਕਮ ਦੀ ਅਵਗਿਆ ਨਹੀਂ ਕਰਨੀ ਚਾਹੀਦੀ। ਆਓ ਆਪ ਜੀ ਦੇ ਨਾਲ ਇੱਕ ਸਾਖੀ, ਸੱਤਾ ਤੇ ਬਲਵੰਡ, ਇਹ ਗੁਰੂ ਘਰ ਦੇ ਕੀਰਤਨੀਏ ਨੇ। ਗੁਰੂ ਘਰ ਦੇ ਵਿੱਚ ਕੀਰਤਨ ਕਰਕੇ ਆਪਣਾ ਮਨ ਖੁਸ਼ ਕਰਦੇ ਨੇ, ਆਪਣੇ ਪਰਿਵਾਰ ਦਾ ਪਰਵਾਹ ਗੁਜ਼ਾਰਾ ਵੀ ਇਹਦੇ ਤੋਂ ਹੀ ਚਲਾਉਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ ਇਹਨਾਂ ਤੇ। ਕਹਿੰਦੇ ਨੇ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਮਰਦਾਨਾ ਯਾਨੀ ਕਿ ਮਰਾਸੀ ਜੋ ਨਾ ਜਾਤ ਦੇ ਵਿੱਚੋਂ ਇਹ ਰਾਗ ਤੇ ਜੋ ਸਾਜ਼ ਨੇ, ਇਹਨਾਂ ਦੀ ਇਹਨਾਂ ਨੂੰ ਸੋਝ ਸੀ, ਮੁੱਢ ਤੋਂ ਪ੍ਰਚਲਿਤ ਚੱਲਦੀ ਆਈ। ਇਹ ਸੱਤਾ ਬਲਵੰਡ ਵੀ ਇਹਨਾਂ ਦੇ ਵਿੱਚੋਂ ਹੀ ਅੱਗੇ ਚੱਲਦੇ ਆਏ, ਚੱਲਦੇ ਆਏ। ਸਮਾਂ ਪੈਣ ਦੇ ਨਾਲ ਗੁਰੂ ਘਰ ਦੇ ਵਿੱਚ ਕੀਰਤਨ ਕਰਨਾ, ਸੰਗਤ ਨੂੰ ਸੁਣਾਉਣਾ, ਸੰਗਤ ਨੇ ਸਰਵਣ ਕਰਨਾ। ਸਮਾਂ ਪਿਆ ਪਿਆਰਿਓ, ਬੱਚੀ ਦਾ ਆਨੰਦ ਕਾਰਜ ਆ ਗਿਆ, ਬੱਚੀ ਦਾ ਵਿਆਹ ਰੱਖ ਲਿਆ। ਗੁਰੂ ਸਾਹਿਬ ਦੇ ਅੱਗੇ ਬੇਨਤੀ ਕੀਤੀ ਕਿ ਜਿਵੇਂ ਕਿ ਪ੍ਰਚਲਿਤ ਹੈ ਨਾ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਸੋ ਕਹਿਣ ਲੱਗੇ, ਸਤਿਗੁਰੂ ਜੀ, ਬੱਚੀ ਦਾ ਕਾਜ ਕਰਨਾ ਹੈ, ਸਾਡੇ ਤੇ ਕਿਰਪਾ ਕਰੋ। ਇੰਨੇ ਅਸੀਂ ਅਮੀਰ ਤਾਂ ਹੈ ਨਹੀਂ ਕਿ ਆਪ ਸਭ ਕੁਝ ਕਰ ਸਕੀਏ, ਆਪ ਜੀ ਦੀ ਬਖਸ਼ਿਸ਼ ਹੋ ਜਾਵੇ। ਤੇ ਕਹਿਣ ਲੱਗੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਕਹਿੰਦੇ ਜਿਤਨੀ ਮਾਇਆ ਚਾਹੀਦੀ ਹੈ ਖਜ਼ਾਨੇ ਵਿੱਚੋਂ ਲੈ ਜਾਵੋ, ਤੁਹਾਡੇ ਕੋਲੋਂ ਕੋਈ ਵਾਪਸ ਨਹੀਂ ਮੰਗੀ ਜਾਵੇਗੀ। ਤੁਸੀਂ ਇਸ ਮਾਇਆ ਦੇ ਨਾਲ ਆਪਣੀ ਬੱਚੀ ਦਾ ਵਿਆਹ ਕਰ ਸਕਦੇ ਹੋ। ਹੁਣ ਪਿਆਰਿਓ, ਕਹਿਣ ਲੱਗੇ, ਸੰਗਤ ਬੜੀ ਆਉਂਦੀ ਸੀ, ਚੜ੍ਹਤ ਚੜ੍ਹਾਵਾ ਬਹੁਤ ਹੋ ਜਾਂਦਾ ਸੀ, ਕਿਉਂਕਿ ਦੂਰ ਦੂਰ ਤੋਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀਆਂ ਸਨ। ਕਹਿਣ ਲੱਗੇ, ਮਹਾਰਾਜ ਸਾਡੇ ਤੇ ਕਿਰਪਾ ਕਰਨੀ ਹੈ ਤੇ ਇਸ ਤਰੀਕੇ ਦੇ ਨਾਲ ਕਿਰਪਾ ਕਰੋ ਕਿ ਇੱਕ ਦਿਨ ਦਾ ਚੜ੍ਹਾਵਾ ਜਿਹੜਾ ਹੈ ਉਹ ਸਾਨੂੰ ਦੇ ਦਿਓ, ਇੱਕ ਦਿਨ ਦੀ ਜਿਤਨੀ ਮੱਥਾ ਟਿਕਾਈ ਹੋਵੇ ਸਾਨੂੰ ਦੇ ਦਿਓ, ਇੱਕ ਦਿਨ ਦਾ ਜਿਤਨਾ ਪੈਸਾ ਬਣੇ ਉਹ ਸਾਨੂੰ ਦੇ ਦਿਓ, ਅਸੀਂ ਆਪਣੀ ਬੱਚੀ ਦਾ ਵਿਆਹ ਕਰ ਸਕਦੇ। ਸਤਿਗੁਰੂ ਖੁਸ਼ ਹੋਏ, ਕਹਿਣ ਲੱਗੇ ਜਿਵੇਂ ਤੁਹਾਡੀ ਰਜ਼ਾ, ਪਰ ਮੇਰਾ ਤਾਂ ਮੰਨਣਾ ਸੀ ਕਿ ਤੁਸੀਂ ਖਜ਼ਾਨੇ ਵਿੱਚੋਂ ਜਿੰਨੀ ਲੋੜ ਹੈ ਲੈ ਜਾਓ। ਕਹਿੰਦੇ ਨਹੀਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਤੁਸੀਂ ਸਾਡੇ ਤੇ ਇਹੀ ਬਖਸ਼ਿਸ਼ ਕਰ ਦਿਓ, ਇੱਕ ਦਿਨ ਦਾ ਚੜ੍ਹਾਵਾ ਸਾਨੂੰ ਦੇ ਦਿਓ। ਸੋ ਕੀਰਤਨ ਆਰੰਭ ਹੋਇਆ, ਕਰਨੀ ਰੱਬ ਦੀ ਬਾਰਿਸ਼ ਸ਼ੁਰੂ ਹੋ ਗਈ ਤੇ ਪਿਆਰਿਓ ਕੀਰਤਨ ਕਰਦੇ ਨੇ, ਅੱਜ ਮਨ ਦਾ ਟਿਕਾ ਨਹੀਂ ਆਉਂਦਾ, ਮਨ ਨਹੀਂ ਟਿਕਦਾ, ਸੰਗਤ ਥੋੜ੍ਹੀ ਆਉਂਦੀ ਏ, ਬਾਰਿਸ਼ ਕਰਕੇ ਪੂਰੀ ਸੰਗਤ ਵੀ ਨਹੀਂ ਆਉਂਦੀ। ਕਦੇ ਚੜ੍ਹਾਵੇ ਵੱਲੇ ਵੇਖਦੇ ਨੇ, ਕਦੇ ਆਪਣੇ ਸਾਜ਼ਾਂ ਵੱਲੇ ਧਿਆਨ ਧਰਦੇ ਨੇ, ਕਦੇ ਸ਼ਬਦ ਵੱਲੇ ਧਰਦੇ ਨੇ, ਪਰ ਪਿਆਰਿਓ ਜਿਹੜੀ ਰੋਜ਼ਾਨਾ ਵਾਲੀ ਗੱਲ ਸੀ ਉਹ ਬਣਦੀ ਨਹੀਂ, ਮਨ ਦਾ ਟਿਕਾਊ ਨਹੀਂ ਬਣਦਾ। ਮਨ ਉਂਗਲਾਂ ਸਾਜ਼ਾਂ ਦੇ ਉੱਤੇ ਸਹੀ ਤਰੀਕੇ ਨਾਲ ਨਹੀਂ ਚੱਲਦੀਆਂ। ਖੈਰ ਚੜ੍ਹਤ ਚੜ੍ਹਾਵਾ ਉਤਨਾ ਨਹੀਂ ਹੋਇਆ। ਬਚਨ ਕੀਤੇ ਸਨ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਸਤਿਗੁਰਾਂ ਨੇ ਕੋਈ ਗੱਲ ਨਹੀਂ ਕਹੀ ਪਿਆਰੇ, ਉਹਨਾਂ ਨੇ ਮਾਇਆ ਇਕੱਤਰ ਕੀਤੀ, ਆਪਣੇ ਘਰ ਵਿੱਚ ਚਲੇ ਗਏ। ਜਾ ਕੇ ਬੈਠ ਕੇ ਸੋਚਣ ਲੱਗੇ, ਕਹਿਣ ਲੱਗੇ ਸਤਿਗੁਰਾਂ ਨੇ ਅੱਜ ਸਾਡੇ ਨਾਲ ਧੱਕਾ ਕੀਤਾ ਹੈ, ਪਤਾ ਨਹੀਂ ਸੰਗਤ ਨੂੰ ਕਿਵੇਂ ਰੋਕਦਾ। ਇੰਨੇ ਚਿਰ ਨੂੰ ਪਿਆਰਿਓ ਪਿਰਥੀ ਆ ਗੁਰੂ ਅਰਜਨ ਸਾਹਿਬ ਜੀ ਦੇ ਭਰਾਤਾ, ਜਿਹੜੇ ਕਿ ਮੁੱਢੋਂ ਹੀ ਗੁਰੂ ਘਰ ਦੇ ਨਾਲ ਈਰਖਾ ਕਰਦੇ ਸਨ, ਉਹਨਾਂ ਨੇ ਸੱਤੇ ਤੇ ਬਲਵੰਡ ਦੇ ਘਰ ਜਾ ਕੇ ਕਿਹਾ ਕਿ ਚੜ੍ਹਤ ਚੜ੍ਹਾਵਾ ਤੁਹਾਨੂੰ ਕਾਹਦਾ ਹੋਣਾ ਸੀ, ਆਪਣੇ ਸੇਵਕਾਂ ਦੁਆਰਾ ਸੰਗਤ ਤਾਂ ਸਤਿਗੁਰੂ ਨੇ ਪਹਿਲਾਂ ਹੀ ਰੋਕ ਦਿੱਤੀ, ਜਾ ਲੂਤੀ ਲਾਈ, ਮਨ ਹੋਰ ਚਿੜ ਗਿਆ ਔਰ ਅਗਲਾ ਦਿਨ ਸਵੇਰ ਹੋਇਆ, ਅੰਮ੍ਰਿਤ ਵੇਲਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਡੀਕ ਰਹੇ ਨੇ ਕਿ ਅੱਜ ਸੇਵਕ ਨਹੀਂ ਆਏ, ਕੀਰਤਨ ਪ੍ਰਾਰੰਭ ਨਹੀਂ ਹੋਇਆ। ਸੁਨੇਹਾ ਭੇਜਿਆ ਸਿੱਖਾਂ ਦੇ ਹੱਥ ਕਿ ਪਿਆਰਿਓ ਆਓ, ਆ ਕੇ ਕੀਰਤਨ ਕਰੋ। ਮਨ ਦੇ ਵਿੱਚ ਹੰਕਾਰ ਆ ਗਿਆ, ਮਨ ਦੇ ਵਿੱਚ ਇਹ ਵਿਚਾਰ ਆ ਗਿਆ ਕਿ ਸਾਡੇ ਤੋਂ ਬਗੈਰ ਕੀਰਤਨ ਕੋਈ ਨਹੀਂ ਕਰ ਸਕਦਾ। ਪਿਆਰਿਓ, ਸੁਨੇਹਾ ਭੇਜਤਾ ਕਿ ਅਸੀਂ ਕੀਰਤਨ ਨਹੀਂ ਕਰਨਾ, ਜੇ ਸਤਿਗੁਰੂ ਆਪ ਕਰ ਸਕਦੇ ਤੇ ਕਰ ਲੈਣ। ਦੂਜੀ ਵਾਰ ਫਿਰ 4-5 ਸਿੰਘ ਭੇਜੇ ਨੇ, ਬਾਬਾ ਬੁੱਢਾ ਜੀ ਵੀ ਗਏ ਨੇ। ਅੱਗੋਂ ਇਹੀ ਖਰਾ ਜਵਾਬ ਦਿੱਤਾ ਕਿ ਸਾਡੇ ਨਾਲ ਧੋਖਾ ਕੀਤਾ ਸਤਿਗੁਰੂ ਨੇ, ਸੰਗਤ ਰੋਕ ਲਈ ਹੈ, ਅਸੀਂ ਬੱਚੀ ਦਾ ਕਾਜ ਕਰਨਾ ਸੀ, ਅਸੀਂ ਕਿਹੜੇ ਮਾੜੇ ਕੰਮ ਤੇ ਲਾਉਣੇ ਸੀ। ਸਤਿਗੁਰੂ ਜੇ ਕੀਰਤਨ ਕਰ ਸਕਦੇ ਤੇ ਆਪ ਕਰ ਲੈਣ। ਤੀਜੀ ਵਾਰ ਜਦੋਂ ਵਾਪਸ ਆਏ, ਆਣ ਕੇ ਦੱਸਿਆ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਗਏ, ਨਿਮਰਤਾ ਸਹਿਤ ਬੇਨਤੀ ਕੀਤੀ, ਬਲਵੰਡ ਆਓ ਆ ਕੇ ਕੀਰਤਨ ਕਰੀਏ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ। ਸੰਗਤਾਂ ਉਡੀਕ ਰਹੀਆਂ ਨੇ। ਕਹਿਣ ਲੱਗੇ ਸਤਿਗੁਰੂ ਜੀ ਜਿਹਦੇ ਤੋਂ ਕਰਵਾਉਣਾ ਕੀਰਤਨ ਕਰਵਾ ਲਓ, ਅਸੀਂ ਨਹੀਂ ਜਾਣਾ। ਤਾਂ ਗੁਰੂ ਸਾਹਿਬ ਦੇ ਮਨ ਦੇ ਵਿੱਚ ਗੱਲ ਜਿਹੜੇ ਵਲਵਲੇ ਸੀ ਉਹਨਾਂ ਨੇ ਸਾਂਝੇ ਕਰ ਦਿੱਤੇ। ਕਹਿਣ ਲੱਗੇ ਤੁਹਾਨੂੰ ਕਿਹਾ ਸੀ ਖਜ਼ਾਨੇ ਚੋਂ ਪੈਸਾ ਲੈ ਲੈਣਾ, ਉਸ ਪੈਸੇ ਦੇ ਨਾਲ ਬੱਚੀ ਦਾ ਨਿਰਵਾਹ ਕਰ ਦੇਣਾ, ਤੁਸੀਂ ਇਸ ਗੱਲ ਨੂੰ ਨਹੀਂ ਸੀ ਮੰਨੇ। ਤੁਸੀਂ ਕਿਹਾ ਕਿ ਇੱਕ ਦਿਨ ਦਾ ਚੜ੍ਹਤ ਚੜ੍ਹਾਵਾ ਸਾਨੂੰ ਦੇ ਦਿੱਤਾ ਜਾਵੇ, ਤੁਸੀਂ ਜੋ ਹੁਕਮ ਕੀਤਾ ਸੀ ਉਹ ਮੰਨਿਆ। ਹੁਣ ਸਤਿਗੁਰੂ ਦਾ ਅਕਾਲ ਪੁਰਖ ਦਾ ਹੁਕਮ ਮੰਨ ਕੇ ਆਓ, ਆ ਕੇ ਕੀਰਤਨ ਕਰੀਏ। ਠੋਕ ਕੇ ਜਵਾਬ ਦੇ ਦਿੱਤਾ। ਸਤਿਗੁਰੂ ਕਹਿਣ ਲੱਗੇ ਚੰਗਾ ਫਿਰ ਇਸ ਚੀਜ਼ ਦਾ ਖਮਿਆਜਾ ਤੁਹਾਨੂੰ ਭੁਗਤਣਾ ਪਵੇਗਾ, ਤੁਸੀਂ ਗੁਰਬਾਣੀ ਦਾ ਨਿਰਾਦਰ ਕੀਤਾ ਹੈ, ਤੁਸੀਂ ਸੰਗਤ ਦਾ ਨਿਰਾਦਰ ਕੀਤਾ ਹੈ, ਇਹ ਤੁਹਾਨੂੰ ਕੋਹੜ ਹੋਵੇਗਾ ਔਰ ਤੁਹਾਨੂੰ ਕੋਈ ਮੂੰਹ ਨਹੀਂ ਲਾਵੇਗਾ। ਸਤਿਗੁਰਾਂ ਨੇ ਬੜੇ ਕਰੜੇ ਬਚਨ ਕਹਿ ਦਿੱਤੇ ਕਿ ਜਿਹੜਾ ਇਹਨਾਂ ਦੀ ਸਹਾਇਤਾ ਕਰੇਗਾ, ਜਿਹੜਾ ਇਹਨਾਂ ਦੀ ਆਣ ਕੇ ਸੁਲ੍ਹਾ ਸਫਾਈ ਕਰਾਉਣ ਆਵੇਗਾ, ਉਹਦਾ ਵੀ ਮੂੰਹ ਕਾਲਾ ਕੀਤਾ ਜਾਵੇਗਾ।
ਇੰਨੇ ਬਚਨ ਕਹਿ ਕੇ ਸਤਿਗੁਰੂ ਆ ਗਏ। ਉਸ ਦਿਨ ਆਪ ਸਰੰਦੇ ਤੇ ਕੀਰਤਨ ਕੀਤਾ ਹੈ ਔਰ ਆਹਿਸਤਾ ਆਹਿਸਤਾ ਪਿਆਰਿਓ ਇਹ ਪਿਰਤ ਪਈ, ਜਿਹੜੀ ਅੱਜ ਤੱਕ ਪਿਰਤ ਚੱਲਦੀ ਪਈ ਹੈ। ਨਹੀਂ ਤੇ ਪਹਿਲਾਂ ਇਹ ਇੱਕੇ ਹੀ ਜਾਤ ਦੇ ਵਿੱਚੋਂ, ਮਰਾਸੀ ਜਾਤ ਦੇ ਵਿੱਚੋਂ ਡੂਮ ਜਿਹੜੇ ਉਹੀ ਕੀਰਤਨ ਕਰਦੇ ਸਨ, ਉਹੀ ਹਾਜ਼ਰੀ ਭਰਦੇ ਸਨ। ਹੁਣ ਪਿਆਰਿਓ ਹੋਇਆ ਕਿ ਕੀਰਤਨ ਤਾਂ ਗੁਰੂ ਘਰ ਚੱਲ ਗਿਆ, ਕੀਰਤਨ ਤਾਂ ਚੱਲਣਾ ਹੀ ਸੀ ਕਿਉਂਕਿ ਗੁਰੂ ਦਰ ਤੇ ਕਦੀ ਕਿਸੇ ਗੱਲ ਦੀ ਤੋਟ ਨਹੀਂ ਆਉਂਦੀ, ਪਰ ਉਧਰੋਂ ਉਹਨਾਂ ਦਾ ਹਾਲ ਮੰਦਾ ਹੋਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਉਹ ਘਰ ਦੇ ਵਿੱਚ ਵਿਚਰੇ, ਤਿਵੇਂ ਤਿਵੇਂ ਪਿਆਰਿਓ ਸਰੀਰ ਨੂੰ ਕੋਹੜ ਹੋਣਾ ਸ਼ੁਰੂ ਹੋਇਆ। ਹੁਣ ਇਤਨੇ ਕੁ ਜ਼ਿਆਦਾ ਤੰਗ ਹੋ ਗਏ, ਖਾਣ ਪੀਣ ਤੋਂ ਵੀ ਨੌਬਤ ਆ ਗਈ ਤੇ ਪਿਆਰਿਓ ਸਰੀਰ ਵੀ ਜਰਜਰ ਹੋਣਾ ਸ਼ੁਰੂ ਹੋ ਗਿਆ, ਰੋਗਾਂ ਨੇ ਘੇਰ ਲਿਆ, ਪਛਤਾਪ ਆਇਆ ਮਨ ਦੇ ਵਿੱਚ। ਤੇ ਗੁਰੂ ਸਾਹਿਬ ਦਾ ਇੱਕ ਸਿੱਖ ਸੀ ਭਾਈ ਲੱਧਾ। ਭਾਈ ਲੱਧੇ ਨੂੰ ਜਦੋਂ ਪਤਾ ਆਇਆ, ਉਹਨਾਂ ਤੇ ਤਰਸ ਆਇਆ। ਤਰਸ ਕਰਕੇ ਭਾਈ ਲੱਧਾ ਉਹਨਾਂ ਦੇ ਘਰ ਦੇ ਵਿੱਚ ਗਿਆ ਤੇ ਜਾ ਕੇ ਸਮਝਾਇਆ ਤੇ ਕਹਿਣ ਲੱਗੇ, ਕਿਹੜੇ ਮੂੰਹ ਦੇ ਨਾਲ ਜਾਈਏ, ਅਸੀਂ ਤਾਂ ਬੋਲ ਕਬੋਲ ਹੀ ਬੜੇ ਕੀਤੇ ਨੇ। ਤੇ ਨਾਲ ਗੁਰੂ ਸਾਹਿਬ ਦਾ ਇਹ ਵੀ ਫਰਮਾਨ ਹੈ ਕਿ ਜਿਹੜਾ ਇਹਨਾਂ ਦੀ ਸਹਾਇਤਾ ਕਰੇਗਾ, ਜਿਹੜਾ ਇਹਨਾਂ ਦੀ ਸਾਡੇ ਨਾਲ ਸੁਲ੍ਹਾ ਸਫਾਈ ਕਰਾਵੇਗਾ, ਉਸ ਦਾ ਮੂੰਹ ਕਾਲਾ ਕੀਤਾ ਜਾਵੇਗਾ ਤੇ ਖੋਤੇ ਤੇ ਚੜ੍ਹਾ ਕੇ ਪਿੰਡ 'ਚ ਫੇਰਿਆ ਜਾਏਗਾ। ਹੁਣ ਪਿਆਰਿਓ, ਜਿਹੜਾ ਭਾਈ ਲੱਧਾ ਹੈ ਉਹਨੂੰ ਬੜਾ ਵੱਡਾ ਸਤਿਗੁਰੂ ਵੱਲੋਂ ਮਾਣ ਸਤਿਕਾਰ ਪ੍ਰਾਪਤ ਹੈ, ਉਹਨੂੰ ਪਰਉਪਕਾਰੀ ਲੱਧਾ ਕਿਹਾ ਗਿਆ। ਉਹ ਲੱਧੇ ਨੇ ਆਪਣਾ ਮੂੰਹ ਆਪੇ ਕਾਲਾ ਕਰ ਲਿਆ, ਪਿੰਡ ਦੇ ਵਿੱਚ ਇੱਕ ਗੇੜਾ ਕੱਢਿਆ ਤੇ ਗੁਰੂ ਸਾਹਿਬ ਦੇ ਦਰ ਦੇ ਉੱਤੇ ਮੂੰਹ ਕਾਲਾ ਲੈ ਕੇ ਜਦੋਂ ਪਹੁੰਚ ਗਿਆ ਤੇ ਗੁਰੂ ਸਾਹਿਬ ਬੜੇ ਮੁਸਕਰਾਏ ਤੇ ਛਾਤੀ ਦੇ ਨਾਲ ਲਾਇਆ, ਕਹਿਣ ਲੱਗੇ, ਭਾਈ ਲੱਧਿਆ, ਤੂੰ ਪਰਉਪਕਾਰੀ ਲੱਧਾ ਹੈ, ਤੈਨੂੰ ਪਤਾ ਵੀ ਸੀ ਤੇ ਤੂੰ ਫੇਰ ਵੀ ਆਪਣੀ ਪਰਵਾਹ ਨਹੀਂ ਕੀਤੀ, ਆਪਣਾ ਮੂੰਹ ਕਾਲਾ ਕਰਕੇ ਸੰਗਤ ਦੇ ਵਿੱਚ ਆ ਕੇ ਅਰਦਾਸ ਬੇਨਤੀ ਕੀਤੀ ਹੈ, ਜਾ ਹੁਣ ਸੱਤੇ ਬਲਵੰਡ ਨੂੰ ਲੈ ਕੇ ਆ। ਹੁਣ ਪਿਆਰਿਓ, ਸੱਤੇ ਤੇ ਬਲਵੰਡ ਨੂੰ ਭਾਈ ਲੱਧੇ ਨੇ ਲਿਆਂਦਾ, ਹਜ਼ੂਰ ਦੇ ਸਾਹਮਣੇ ਖਲੋ ਕੇ ਮਾਫੀ ਮੰਗੀ, ਅਰਜ਼ੋਈਆਂ ਕੀਤੀਆਂ, ਨੱਕ ਰਗੜੇ, ਬੇਨਤੀ ਕੀਤੀ, ਸਤਿਗੁਰੂ ਸਾਡਾ ਰੋਗ ਵੀ ਦੂਰ ਕਰੋ, ਕਹਿਣ ਲੱਗੇ, ਜਿਵੇਂ ਜਿਵੇਂ ਖੁਸ਼ ਹੋ ਕੇ ਤੁਸੀਂ ਇਹ ਰਾਗ ਗਾਓਗੇ ਆਣ ਕੇ ਸੰਗਤ ਦੇ ਵਿੱਚ, ਸਹਿਜੇ ਸਹਿਜੇ ਉਸੇ ਤਰ੍ਹਾਂ ਹੀ ਤੁਹਾਡੇ ਤੇ ਕਿਰਪਾ ਹੁੰਦੀ ਜਾਵੇਗੀ। ਫਿਰ ਗੁਰੂ ਸਵਾਰਿਓ, 966 ਅੰਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਤੇ ਤੇ ਬਲਵੰਡ ਦੀ ਵਾਰ ਇਹਦੇ ਵਿੱਚ ਆਉਂਦੀ ਹੈ ਔਰ ਉਹਦੇ ਵਿੱਚ ਸਤਿਗੁਰਾਂ ਦੀ ਉਸਤਤੀ ਕਰਦੇ ਨੇ ਤੇ ਉਸ ਉਸਤਤੀ ਕਰਨ ਦੇ ਨਾਲ ਸਹਿਜੇ ਸਹਿਜੇ ਫਿਰ ਉਹਨਾਂ ਦਾ ਰੋਗ ਵੀ ਦੂਰ ਹੋ ਗਿਆ। ਸਹਿਜੇ ਸਹਿਜੇ ਘਰ ਦੇ ਵਿੱਚ ਲਹਿਰਾਂ ਬਹਿਰਾਂ ਵੀ ਆ ਗਈਆਂ। ਸਹਿਜੇ ਸਹਿਜੇ ਉਹਨਾਂ ਦਾ ਪਿਆਰ ਗੁਰਬਾਣੀ ਦੇ ਨਾਲ ਵੀ ਬਣ ਗਿਆ। ਔਰ ਪਿਆਰਿਓ, ਜਿਹੜਾ ਗੁਰੂ ਦਾ ਹੋ ਜਾਏ, ਜਿਹੜਾ ਗੁਰੂ ਤੋਂ ਬਗੈਰ ਆਪਣਾ ਜੀਵਨ ਚਲਾਉਣਾ ਚਾਹੁੰਦਾ ਹੈ, ਉਹ ਗੱਲ ਨਹੀਂ ਬਣਦੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਬਦ ਵੀ ਨਾਲ ਹੀ ਢੁਕਦਾ ਹੈ ਕਿ ਤੇਰਾ ਜ਼ੋਰ ਤੇਰੀ ਮਨ ਟੇਕ, ਸਤਿਗੁਰੂ ਤੇਰੇ ਤੇ ਸਾਡਾ ਜ਼ੋਰ ਹੈ, ਤੇਰੇ ਤੇ ਸਾਡੀ ਟੇਕ ਹੈ। ਤੇ ਸਤਿਗੁਰੂ ਕਹਿੰਦੇ, ਸਦਾ ਸਦਾ ਜਪ ਨਾਨਕ ਏਕ, ਸਭ ਉੱਪਰ ਪਾਰ ਬ੍ਰਹਮ ਦਾਤਾਰ। ਸਾਰਿਆਂ ਦੇ ਉੱਤੇ ਪਾਰ ਬ੍ਰਹਮ ਦਾਤਾਰ ਹੈ, ਦਾਤਾ ਦੇਣ ਵਾਲਾ, ਕਦੇ ਕਿਸੇ ਨੂੰ ਥੋੜ ਨਹੀਂ ਆਉਣ ਦਿੰਦਾ। ਤੇਰੀ ਟੇਕ ਤੇਰਾ ਆਧਾਰ, ਤੇਰਾ ਹੀ ਆਸਰਾ ਹੈ, ਤੇਰੇ ਤੇ ਟੇਕ ਹੈ ਰਹਾਉ, ਹੈ ਤੂੰ ਹੈ ਤੂੰ ਹੋਵਣ ਹਾਰ। ਪਹਿਲਾਂ ਵੀ ਸੈਂ, ਚੱਲ ਰਹੇ ਸਮੇਂ ਦੇ ਵਿੱਚ ਵੀ ਮਾਲਕ ਤੂੰ ਹੈ ਤੇ ਸਾਡੇ ਜਾਣ ਤੋਂ ਬਾਅਦ ਵੀ ਹੋਵੇਗਾ। ਅਗਮ ਅਗਾਧ ਊਚ ਅਪਾਰ, ਕੋਈ ਪਤਾ ਹੀ ਨਹੀਂ ਤੇਰਾ ਕਿਤਨਾ ਕੁ ਕੱਦ ਹੈ, ਤੂੰ ਕਿਤਨਾ ਵੱਡਾ ਹੈ। ਤੇਰੀਆਂ ਬਖਸ਼ਿਸ਼ਾਂ ਵੇਖ ਕੇ ਮਨ ਦੇ ਵਿੱਚ ਸਮਝ ਆਉਂਦੀ ਹੈ, ਜੋ ਤੁਧ ਸੇਵੇ ਤਿਨ ਭਉ ਦੁਖ ਨਾਹੀ। ਤੇ ਜਿਵੇਂ ਜਿਵੇਂ ਸੱਤੇ ਬਲਵੰਡ ਨੇ ਰਾਗ ਨੂੰ ਗਾਉਣਾ ਸ਼ੁਰੂ ਕੀਤਾ, ਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ, ਤੇ ਭਉ ਦੁੱਖ ਉਹਨਾਂ ਦੇ ਖਤਮ ਹੋਣੇ ਸ਼ੁਰੂ ਹੋ ਗਏ। ਗੁਰ ਪ੍ਰਸਾਦ ਨਾਨਕ ਗੁਣ ਗਾਹੇ, ਤੇ ਗੁਰੂ ਦੀ ਕਿਰਪਾ ਦੇ ਨਾਲ ਉਹ ਦੁਬਾਰਾ ਉਹ ਸਤਿਗੁਰੂ ਦੇ ਗੁਣ ਗਾਉਣ ਲੱਗ ਪਏ, ਉਹਨਾਂ ਤੇ ਕਿਰਪਾ ਹੋਣੀ ਸ਼ੁਰੂ ਹੋ ਗਈ। ਜੋ ਦੀਸੈ ਸੋ ਤੇਰਾ ਰੂਪ, ਤੇ ਜਿਹੜਾ ਸਤਿਗੁਰੂ ਦੇ ਨਾਲ ਪਿਆਰਿਓ ਜੁੜ ਜਾਵੇ, ਉਹ ਫਿਰ ਜਿੱਧਰ ਨੂੰ ਵੀ ਨਿਗਾਹ ਮਾਰਦਾ ਹੈ, ਉਸ ਨੂੰ ਸਤਿਗੁਰੂ ਦਾ ਹੀ ਰੂਪ ਨਜ਼ਰ ਆਉਂਦਾ ਹੈ। ਗੁਣ ਨਿਧਾਨ ਗੋਬਿੰਦ ਅਨੂਪ, ਗੁਣਾਂ ਦਾ ਖਜ਼ਾਨਾ ਹੈ, ਗੋਬਿੰਦ ਹੈ, ਅਨੂਪ ਹੈ, ਖਜ਼ਾਨਿਆਂ ਦਾ ਮਾਲਕ ਹੈ। ਸਿਮਰ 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 ਜਨ ਸੋਏ, ਤੇ ਪਿਆਰੇ ਜਿਹੜੇ ਸੇਵਕ ਨੇ ਉਹ ਸਿਮਰ ਸਿਮਰ ਕੇ, ਸਿਮਰ ਸਿਮਰ ਕੇ, ਸਿਮਰ ਸਿਮਰ ਕੇ ਜਿਵੇਂ ਸੱਤੇ ਬਲਵੰਡ ਨੇ ਆਪਣਾ ਕੋੜ੍ਹ ਰੋਗ ਦੂਰ ਕੀਤਾ, ਉਹ ਸਾਰਾ ਦੁੱਖ ਤਕਲੀਫਾਂ ਨੂੰ ਖਤਮ ਕਰ ਲੈਂਦੇ ਨੇ। ਨਾਨਕ ਕਰਮ ਪ੍ਰਾਪਤ ਹੋਏ, ਤੇ ਜੇ ਕਰਮ ਚੰਗੇ ਹੋਣ ਤੇ ਪਿਆਰੇ ਹੋਏ ਪ੍ਰਾਪਤੀਆਂ ਹੁੰਦੀਆਂ ਨੇ। ਜਿਨ ਜਪਿਆ ਤਿਸ ਕੋ ਬਲਿਹਾਰ, ਜਿਨ੍ਹਾਂ ਨੇ ਸਿਮਰਨ ਕੀਤਾ, ਸਤਿਗੁਰੂ ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਤਿਸ ਕੇ ਸੰਗ ਤਰੇ ਸੰਸਾਰ। ਆਪ ਤਾਂ ਤਰਦੇ ਨੇ, ਨਾਲ ਸੰਸਾਰ ਵੀ ਤਰ ਜਾਂਦਾ ਹੈ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾਂ ਕੀ ਬਾਛੋਂ ਧੂਰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕੀ ਕਹਿੰਦੇ ਆ? ਸਾਡੇ ਮਨ ਦੀ ਮੁਰਾਦ ਕੀ ਹੈ? ਸਾਡੇ ਮਨ ਦੀ ਇੱਛਾ ਕੀ ਹੈ? ਸਾਡੇ ਮਨ ਦੀ ਪ੍ਰਭੂ ਲੋਚਾ ਇਹ ਹੈ ਕਿ ਸੰਗਤ ਦੀ ਚਰਨਾਂ ਦੀ ਧੂੜ ਸਾਨੂੰ ਪ੍ਰਾਪਤ ਹੋ ਜਾਵੇ, ਸਾਡੇ ਵਾਸਤੇ ਇਹੀ ਵੱਡਾ ਖਜ਼ਾਨਾ ਹੈ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਤਲੰਗ ਰਾਗ ਦੇ ਵਿੱਚ ਨਾਲ ਵਿਚਾਰਾਂ ਸੱਤੇ ਤੇ ਬਲਵੰਡ ਦੇ ਆਪਾਂ ਜੀਵਨ ਤੇ ਝਾਤ ਪਾਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।